ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਦੋ ਝੋਟੀਆਂ ਵਿਖਾਉਣੀਆਂ, ਕੱਲੀ ਕੱਲੀ ਬਾਰੇ ਡਿਟੇਲ 'ਚ ਗੱਲ ਕਰਾਂਗੇ। ਬਹੁਤ ਹੀ ਸਾਫ਼ ਸੁਥਰੀਆਂ ਤੇ ਸੋਹਣੇ ਕੱਦ ਕਾਠ ਵਾਲੀਆਂ ਦੋਵੇਂ ਝੋਟੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇੱਕ ਨੰਬਰ ਵਾਲੀ ਝੋਟੀ ਦੀ, ਜੋ ਕਿ ਜਿਸ ਦੀ ਪੂਛ ਥੋੜ੍ਹੀ ਜਿਹੀ ਕੱਟੀ ਹੋਈ ਹੈ, ਦੋ ਦੰਦ ਝੋਟੀ ਹੈ, ਉੱਚੇ ਲੰਮੇ ਕੱਦ ਦੀ ਹੈ, ਬਹੁਤ ਸੋਹਣਾ ਸਿੰਗ ਲੱਗਾ, ਹਾਈਟ ਬਹੁਤ ਜ਼ਿਆਦਾ ਚੰਗੀ ਹੈ। ਸੂਣ ਦੇ ਵਿੱਚ ਅਜੇ ਹਫਤਾ ਬਾਕੀ ਹੈ। ਬਹੁਤ ਸੋਹਣਾ ਥਣ ਲੱਗਾ, ਲੇਵੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਹੈ। ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ, ਪਿਛਲੇ ਥਣਾਂ ਦੀਆਂ ਨਖੇਰਾਂ ਦੇਖ ਸਕਦੇ ਹੋ। ਸਾਫ ਹਵਾਨੇ ਦੀ ਸੋਹਣੀ ਝੋਟੀ ਹੈ, ਉੱਚੇ ਲੰਮੇ ਕੱਦ ਦੀ ਹੈ। ਜੇਕਰ ਆਪਾਂ ਇਸ ਝੋਟੀ ਤੋਂ ਪਹਿਲੇ ਸੂਏ ਦੁੱਧ ਦੀ ਉਮੀਦ ਕਰੀਏ ਤਾਂ ਆਰਾਮ ਨਾਲ ਚੌਦਾਂ ਪੰਦਰਾਂ ਲੀਟਰ ਪਹਿਲੇ ਸੂਏ ਦੁੱਧ ਪਾਊਗੀ। ਚੱਲਦੇ ਹੋਏ ਤੁਸੀਂ ਕਰ ਸਕਦੇ ਹੋ ਚੈੱਕ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਸਟਰਕਚਰ ਚੈੱਕ ਕਰ ਸਕਦੇ ਹੋ। ਬਹੁਤ ਹੀ ਉੱਚੇ ਲੰਮੇ ਕੱਦ ਦੀ, ਚੰਗੇ ਵਜਨ ਦੀ, ਚੰਗੇ ਵਜੂਦ ਦੀ ਝੋਟੀ ਹੈ। ਚੈੱਕ ਕਰ ਸਕਦੇ ਹੋ ਚੱਲਦੇ ਹੋਏ। ਹਵਾਨਾ ਬਹੁਤ ਸਾਫ਼ ਹੈ, ਸਿੰਗ ਬਹੁਤ ਹੀ ਸੋਹਣਾ ਲੱਗਾ, ਸਿੰਗ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਇਹ ਝੋਟੀ ਹਰੇਕ ਪੱਖ ਤੋਂ ਇੱਕ ਨੰਬਰ ਹੈ, ਕੁਆਲਿਟੀ ਵਾਈਜ਼ ਵੀ ਇੱਕ ਨੰਬਰ ਹੈ, ਚੈੱਕ ਕਰ ਸਕਦੇ ਹੋ। ਹਵਾਨਾ ਕੈਮਰਾ ਨੇੜੇ ਕਰਕੇ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਸੋਹਣਾ ਥਣ ਲੱਗਾ, ਮੋਟਾ ਥਣ, ਮੋਟੀ ਚਵਾਈ ਵਾਲਾ ਥਣ ਲੱਗਾ। ਦੇਖੋ, ਇੱਕ ਸ਼ਾਨਦਾਰ ਚੀਜ਼ ਕਹਿ ਸਕਦੇ ਹਾਂ। ਆਓ ਹੁਣ ਆਪਾਂ ਗੱਲ ਕਰਾਂਗੇ ਦੂਜੇ ਨੰਬਰ ਵਾਲੀ ਝੋਟੀ ਦੀ। ਇਸ ਦੇ ਸੂਣ ਦੇ ਵਿੱਚ ਵੀ ਹਫਤਾ ਬਾਕੀ ਹੈ। ਚੰਗੀ ਲੈਂਥ ਦੀ ਇਹ ਹੈ, ਵਜਨਦਾਰ ਝੋਟੀ, ਸੋਹਣਾ ਸਿੰਗ ਲੱਗਾ, ਦੇਖ ਸਕਦੇ ਹੋ। ਚਮਕ ਦਮਕ, ਬਾਡੀ ਸਟਰਕਚਰ ਬਹੁਤ ਹੀ ਸ਼ਾਨਦਾਰ ਹੈ। ਹਵਾਨਾ ਬਹੁਤ ਵਧੀਆ ਲੱਗਾ, ਥਣ ਬਹੁਤ ਸੋਹਣਾ ਲੱਗਾ। ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਥਣਾਂ 'ਚ ਨਖੇਰਾਂ ਦੇਖੋ। ਜੇਕਰ ਇਸ ਤੋਂ ਗੱਲ ਕਰੀਏ ਤੇ ਸੂਣ ਦੀ ਤਾਂ ਇੱਕ ਹਫਤਾ ਸੂਣ ਦੇ ਵਿੱਚ ਇਹਦੇ ਪਿਆ। ਚੱਲਦੇ ਹੋਏ ਕਰਿਓ ਚੈੱਕ ਇਸ ਨੂੰ ਵੀ। ਆਪਾਂ ਇਸ ਤੋਂ ਵੀ ਆਰਾਮ ਨਾਲ ਬਾਰਾਂ ਤੇਰਾਂ ਲੀਟਰ ਦੁੱਧ ਦੀ ਉਮੀਦ ਪਹਿਲੇ ਸੂਏ ਕਰ ਸਕਦੇ ਹਾਂ। ਬਾਕੀ ਸੇਵਾ 'ਤੇ ਬਹੁਤ ਨਿਰਭਰ ਹੁੰਦਾ। ਤੁਸੀਂ ਝੋਟੀ ਨੂੰ ਸਕਰੀਨ ਉੱਪਰ ਚੱਲਦੇ ਹੋਏ ਦੇਖ ਸਕਦੇ ਹੋ। ਸਾਫ ਹਵਾਨੇ ਦੀ, ਸੋਹਣੇ ਥਣ ਦੀ ਝੋਟੀ ਹੈ, ਚੰਗਾ ਵਜਨ ਵਜੂਦ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਕੁਆਲਿਟੀ ਵਾਈਜ਼ ਝੋਟੀ ਇੱਕ ਨੰਬਰ ਕਹਿ ਸਕਦੇ ਹਾਂ।
ਦੇਖੋ ਝੋਟੀ ਨੂੰ ਚੱਲਦੇ ਹੋਏ, ਚੰਗੀ ਰਾਜੀ ਪਲੀ ਸੋਹਣੀ ਝੋਟੀ ਕਹਿ ਸਕਦੇ ਹਾਂ। ਬਾਕੀ ਜੇਕਰ ਤੁਹਾਨੂੰ ਇਹਨਾਂ ਦੋਵਾਂ ਝੋਟੀਆਂ 'ਚੋਂ ਕੋਈ ਵੀ ਝੋਟੀ ਪਸੰਦ ਆਉਂਦੀ ਹੈ, ਖਰੀਦਣਾ ਚਾਹੁੰਦੇ ਹੋ, ਤੁਸੀਂ ਆਪਣੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ, ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ। ਸਕਰੀਨ ਉੱਪਰ ਵੀ ਚੱਲ ਰਿਹਾ ਹੈ। ਬਾਕੀ ਤੁਸੀਂ ਆਪਣੀ ਪੂਰੀ ਤਸੱਲੀ ਕਰਕੇ ਖਰੀਦ ਕੇ ਲਿਜਾ ਸਕਦੇ ਹੋ। ਕੋਲੇ ਆ ਕੇ ਆਪਣੀ ਪੂਰੀ ਤਸੱਲੀ ਕਰਕੇ ਖਰੀਦ ਕੇ ਲੈ ਕੇ ਜਾਓ। ਬਾਕੀ ਆਪਣੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ। ਨਵੀਆਂ ਨਵੀਆਂ ਵੀਡੀਓ ਵਾਸਤੇ ਆਪਣੇ ਇਸ YouTube channel ਨਾਲ ਬਣੇ ਰਹੋ। ਧੰਨਵਾਦ।